ਬੀਤੇ ਦਿਨੀ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੁੰਦੀ ਆ, ਜਿਸ ਦੇ ਵਿੱਚ ਮੋਹਾਲੀ ਦੇ ਏਅਰਪੋਰਟ ਰੋਡ ਦੇ ਉੱਤੇ ਸਥਿਤ ਪਿੰਡ ਕੁੰਬੜਾ ਦੇ ਵਿੱਚ ਦੋ ਨੌਜਵਾਨ ਦਮਨ ਤੇ ਦਿਲਪ੍ਰੀਤ ਸਿੰਘ ਉੱਤੇ ਪੰਜ ਤੋਂ ਛੇ ਵਿਅਕਤੀਆਂ ਨੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਦਮਨ ਦੀ ਮੌਤ ਹੋ ਗਈ ਸੀ। ਉਸ ਮਾਮਲੇ 'ਚ ਪਰਿਵਾਰ ਨੇ ਮ੍ਰਿਤਕ ਦੀ ਲਾਸ਼ ਸੜਕ ਤੇ ਰੱਖ ਕੇ ਧਰਨਾ ਲਗਾਇਆ ਹੋਇਆ ਸੀ। ਇਸ ਦੌਰਾਨ ਅੱਜ ਪੁਲਿਸ ਨੇ ਮਾਮਲਾ ਹੱਲ ਕਰਨ ਦਾ ਦਾਅਵਾ ਕੀਤਾ ਹੈ ਤੇ ਚਾਰ ਮੁਲਜ਼ਮਾਂ ਨੂੰ ਕਾਬੂ ਕਰਨ ਦੀ ਗੱਲ ਵੀ ਆਖੀ ਹੈ। ਇਸ ਮੌਕੇ ਦੇ ਉੱਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨਾ ਖਤਮ ਕੀਤਾ ਗਿਆ ਹੈ। ਸੁਣੋ ਇਸ ਮੌਕੇ ਦੇ ਉੱਪਰ ਪਰਿਵਾਰਕ ਮੈਂਬਰਾਂ ਤੇ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ।
ਅ, ਪਿੰਡ ਵਾਸੀਆਂ ਵੱਲੋਂ ਜੀ ਅ, ਮੰਗ ਪੱਤਰ ਦਿੱਤਾ ਗਿਆ ਹੈਗਾ ਤੇ ਪਹਿਲਾਂ ਤਾਂ ਪਰਿਵਾਰ ਦੀ ਮੰਗ ਸੀਗੀ ਕਿ ਜਿਹੜੇ ਅਕਿਊਜ਼ਡ ਨੇ ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਉਹਨਾਂ ਦੀ ਸ਼ਨਾਖਤ ਉਹਨਾਂ ਵੱਲ ਵੱਲੋਂ ਕਰ ਦਿੱਤੀ ਗਈ ਹੈਗੀ ਹੈ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਪੁਲਿਸ ਅ, ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰ ਰਹੀ ਹੈ। ਪਿੰਡ ਵਾਲਿਆਂ ਦੀ ਸੈਕੰਡਰੀਆਂ ਕੁਝ ਡਿਮਾਂਡ ਸੀਗੀਆਂ, ਜਿਵੇਂ ਇਹ ਅ, ਕਿ ਇੱਕ ਤਾਂ ਜਿਹੜੇ ਪੀਜੀਜ਼, ਅਨਆਥੋਰਾਈਜ਼ਡ ਪੀਜੀਜ਼ ਤੇ ਇਲੀਗਲ ਪੀਜੀ ਚਲਾ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੋਟਰ ਕਾਰਡ, ਉਹਨਾਂ ਨੂੰ ਸ਼ੰਕਾ ਹੈ ਕਿ ਕੁਝ ਵੋਟਰ ਕਾਰਡ ਤੇ ਕੁਝ ਆਧਾਰ ਕਾਰਡ ਗਲਤ ਬਣ ਗਏ ਹੈਗੇ ਨੇ, ਉਹਨਾਂ ਦੀ ਰੀਵੈਰੀਫਿਕੇਸ਼ਨ ਕਰਾਈ ਜਾਵੇ। ਤੇ ਉਹਨਾਂ ਦਾ ਇੱਕ ਸੁਝਾਅ ਹੈਗਾ ਕਿ ਜਦੋਂ ਵੋਟਰ ਕਾਰਡ ਜਾਂ ਉਹਨਾਂ ਦਾ ਆਧਾਰ ਕਾਰਡ ਬਣਾਇਆ ਜਾਂਦਾ ਹੈ ਕਿਸੇ ਵੀ ਪ੍ਰਵਾਸੀ ਦਾ, ਤਾਂ ਉਹਨਾਂ ਦਾ ਪਿਛਲੇ ਬੈਕਗਰਾਉਂਡ ਤੇ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਨਵਾਂ ਐਡਰੈਸ ਬਣ ਜਾਂਦਾ ਹੈਗਾ ਤਾਂ ਪੁਰਾਣਾ ਉਹਨਾਂ ਦੀ ਰੂਟਸ ਟਰੇਸ ਆਊਟ ਨਹੀਂ ਹੁੰਦੀਆਂ ਨੇ। ਤੇ ਨਾਲ ਉਹਨਾਂ ਦੀ ਕੁਝ ਡਿਮਾਂਡ ਹੈਗੀ ਹੈ ਕੰਪਨਸੇਸ਼ਨ ਨੂੰ ਲੈ ਕੇ, ਤੇ ਇੱਕ ਤਾਂ ਅਸੀਂ ਰੈੱਡ ਕਰਾਸ ਦੇ ਵਿੱਚੋਂ ਅ, ਹੁਣ ਇਮੀਡੀਏਟ ਰਾਸ਼ੀ ਰਿਲੀਜ਼ ਕਰ ਰਹੇ ਹੈਗੇ ਆ ਤੇ ਇੱਕ ਸੀਐਮ ਰਿਲੀਫ ਫੰਡ ਦੇ ਵਿੱਚੋਂ ਵੀ ਅ, ਅਸੀਂ ਉਹ ਕੇਸ ਇਨੀਸ਼ੀਏਟ ਕਰ ਦਿੱਤਾ ਹੈਗਾ ਜੀ। ਤੇ ਤੀਸਰੀ ਜਿਹੜੀ ਚੀਜ਼ ਹੈਗੀ ਹੈ, ਇੱਕ ਜਿਹੜਾ ਬੱਚਾ ਹਸਪੀਟਲਾਈਜ਼ਡ ਹੈ, ਵੈਂਟੀਲੇਟਰ ਤੇ ਹੈਗਾ, ਉਹ ਸ਼ਡਿਊਲ ਕਾਸਟ ਕੈਟਾਗਰੀ ਨੂੰ ਬਿਲੋਂਗ ਕਰਦਾ ਸੀ, ਉਹਦੇ ਨਾਲ ਸੰਬੰਧਿਤ ਹੈਗਾ, ਤਾਂ ਉਹਦੀ ਐਸ ਪਰ ਦਾ ਐਕਟ ਜੋ ਵੀ ਅ, ਸਹਾਇਤਾ ਅਸੀਂ ਦੇ ਸਕਦੇ ਹਾਂ ਉਹ ਪ੍ਰੋਵਾਈਡ ਕਰਾਂਗੇ ਤੇ ਅ, ਇਸ ਬੱਚੇ ਲਈ ਵੀ ਅ, ਕਾਰਵਾਈ ਜੀ ਆਰੰਭ ਹਾਂਜੀ, ਧਰਨਾ ਚੁੱਕਣ ਕ੍ਰਿਮੇਸ਼ਨ ਵਾਲੇ ਪਾਸੇ ਜਾ ਰਹੇ ਹਾਂ ਜੀ ਅਸੀਂ।
ਮੈਮ, ਧਰਨਾ ਚੁੱਕਣ ਨੂੰ ਲੈ ਕੇ ਗੱਲ ਕਰੀਏ। ਕੋਈ ਗੱਲ ਪਰਿਵਾਰ ਮੰਨ ਗਿਆ?
ਹਾਂਜੀ, ਪਰਿਵਾਰ ਮੰਨ ਗਿਆ ਹੈ ਜੀ।
ਚਲੋ
ਜੀ, ਠੀਕ ਹੈ।
ਉਹ ਪੀੜਤਾਂ ਨੇ ਤੁਹਾਨੂੰ ਜਿਹੜਾ ਮੰਗ ਪੱਤਰ ਦਿੱਤਾ, ਕੀ ਇਹਨਾਂ ਨੇ ਮੰਗ ਰੱਖੀ ਹੈ ਇਹਦੇ ਵਿੱਚ?
ਇਸ ਤੇ ਜਿਹਨਾਂ ਦੀ ਮੇਨ ਮੰਗਾਂ ਜਿਹੜੀ ਹੈਗੀਆਂ ਨੇ, ਇੱਕ ਤੇ ਜਿਹੜੇ ਆਰੋਪੀ ਨੇ ਉਹ ਗ੍ਰਿਫਤਾਰ ਕੀਤੇ ਜਾਣ, ਇਸ ਤੋਂ ਇਲਾਵਾ ਜੋ ਵੀ ਵੱਧ ਤੋਂ ਵੱਧ ਇਹਨਾਂ ਦੀ ਮਾਲੀ ਸਹਾਇਤਾ ਹੋ ਸਕਦੀ ਹੈ ਤੇ ਸਰਕਾਰੀ ਨੌਕਰੀ ਦੀ ਇਹਨਾਂ ਦੀ ਮੰਗ ਹੈ ਜੋ ਉਹਨਾਂ ਦੇ ਤੇ ਅਸੀਂ ਦੇਖ ਲੈਣਾ ਨਿਯਮ ਅਨੁਸਾਰ ਜੋ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ, ਉਹ ਅਸੀਂ ਕਰਾਂਗੇ ਜੀ ਜ਼ਰੂਰ।
ਪਰਿਵਾਰ ਨੇ ਕੋਈ ਧਰਨਾ ਚੱਕਣ ਦੀ ਗੱਲ ਕੀਤੀ ਹੈ, ਕੋਈ ਹੋਈ ਹੈ ਗੱਲ ਇਸ ਨੂੰ ਲੈ ਕੇ?
ਹਾਂ, ਮੇਨ ਇਹਨਾਂ ਦੀ ਮੰਗ ਇਹੀ ਸੀ ਜੀ ਵੀ ਜਿਹੜੇ ਦੋਸ਼ੀ ਗ੍ਰਿਫਤਾਰ ਹੋ ਜਾਣ ਤੇ ਮਾਲੀ ਮਦਦ ਹੈ, ਇਹਨਾਂ ਦੀ ਮੰਗਾਂ ਛੇਤੀ ਪੂਰੀਆਂ ਹੋ ਜਾਣਗੀਆਂ ਜੀ।
ਦੋਸ਼ੀ ਤੇ ਹੁਣ ਗ੍ਰਿਫਤਾਰ ਕਹਿੰਦੇ ਹੋ ਗਏ ਤੇ ਧਰਨਾ ਚੁੱਕਣਗੇ ਹੁਣ ਛੇਤੀ?
ਹਾਂ, ਬਸ ਜਿਹੜੀ ਇਹਨਾਂ ਦੀ ਮਾਲੀ ਸਹਾਇਤਾ ਹੋਈ ਅਸੀਂ ਨਿਯਮ ਅਨੁਸਾਰ ਦੇਖ ਰਹੇ ਹਾਂ ਵੱਧ ਤੋਂ ਵੱਧ ਕੀ ਕਰ ਸਕਦੇ ਹਾਂ, ਉਸ ਤੋਂ ਬਾਅਦ ਧਰਨਾ ਉੱਠ ਜਾਏਗਾ ਜੀ।
ਠੀਕ ਹੈ, ਇਹਨਾਂ ਨੂੰ ਸ- ਮਤਲਬ ਇਹਨਾਂ ਨੂੰ ਭਰੋਸਾ ਦੇ ਦਿੱਤਾ ਵੀ ਦੋਸ਼ੀ ਫੜੇ ਗਏ?
ਉਹ ਤੁਹਾਨੂੰ ਪੁਲਿਸ ਬਰੀਫ ਕਰ ਦੇਗੀ ਉਸ ਬਾਰੇ। ਅਸੀਂ ਜਿਹੜੀ ਮਾਲੀ ਸਹਾਇਤਾ ਉਹਦੇ ਬਾਰੇ ਜੋ ਵੀ ਨਿਯਮ ਅਨੁਸਾਰ ਵੱਧ ਤੋਂ ਵੱਧ ਹੋ ਸਕਦੀ ਹੈ ਉਹ ਕਰ ਰਹੇ ਹਾਂ।
ਠੀਕ ਹੈ।
Thank you.
ਇਹ ਮੁੰਡੇ ਸੀ ਸਾਰੇ ਇਹ?
ਉਹ ਅਮਨ ਅਮਨ ਨਹੀਂ ਮਾਰਿਆ ਸੀਗਾ?
ਹਜੇ ਕੋਈ ਡਿਸੀਜਨ ਨਹੀਂ ਹੈ।
ਠੀਕ ਠੀਕ।